ਪੋਰਟ ਅਲਬਰਨੀ ਸ਼ਹਿਰ ਨੇ ਤੇਜ਼ੀ ਦੇ ਨਾਲ ਫੈਲ ਰਹੀ ਜੰਗਲੀ ਅੱਗ ਦੇ ਜਵਾਬ ਦੇ ਵਿੱਚ ਸਥਾਨਕ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕਰ ਦਿੱਤਾ ਹੈ, ਜਿਸ ਨੇ 16.2 ਵਰਗ ਕਿਲੋਮੀਟਰ ਜੰਗਲ ਨੂੰ ਸਾੜ ਕੇ ਰੱਖ ਦਿੱਤਾ ਹੈ। ਵੈਨਕੂਵਰ ਆਈਲੈਂਡ ਭਾਈਚਾਰੇ ਦੇ ਦੱਖਣ ਦੇ ਵਿੱਚ ਸਥਿਤ ਇਸ ਅੱਗ ਦੇ ਕਾਰਨ ਨਿਕਾਸੀ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਮਾਊਂਟ ਅੰਡਰਵੁੱਡ ਜੰਗਲੀ ਅੱਗ ਵਜੋਂ ਜਾਣੀ ਜਾਂਦੀ ਇਸ ਅੱਗ ਨੇ ਪੋਰਟ ਅਲਬਰਨੀ ਅਤੇ ਬੈਂਫੀਲਡ ਦੇ ਵਿਚਕਾਰ ਮੁੱਖ ਪਹੁੰਚ ਸੜਕ ਨੂੰ ਵੀ ਬੰਦ ਕਰਨ ਦੇ ਲਈ ਮਜਬੂਰ ਕਰ ਦਿੱਤਾ ਹੈ। BC hydro ਦੇ ਅਨੁਸਾਰ ਅੱਗ ਕਾਰਨ ਬੈਂਫੀਲਡ ਦੇ ਵਿੱਚ ਸੈਂਕੜੇ ਨਿਵਾਸੀ ਅਤੇ ਕਾਰੋਬਾਰ ਹੁਣ ਬਿਜਲੀ ਤੋਂ ਬਿਨਾਂ ਰਹਿ ਰਹੇ ਨੇ। ਬੁੱਧਵਾਰ ਸਵੇਰੇ ਜਾਰੀ ਕੀਤੇ ਗਏ ਇੱਕ ਬੁਲੇਟਿਨ ਵਿੱਚ BC wildfire service ਨੇ ਕਿਹਾ ਕਿ ਬੈਂਫੀਲਡ ਕੋਲ ਬਿਜਲੀ ਨਹੀਂ ਹੈ ਅਤੇ ਸੇਵਾਵਾਂ ਵੀ ਸੀਮਤ ਹੋ ਗਈਆਂ ਨੇ। ਸੇਵਾ ਨੇ ਲੋਕ ਨੂੰ ਇਲਾਕੇ ਤੋਂ ਦੂਰ ਰਹਿਣ ਦੀ ਅਪੀਲ ਕਰ ਦਿੱਤੀ ਹੈ, ਸਿਵਾਏ ਇਸ ਦੇ ਕਿ ਉਹ ਵਸਨੀਕ ਹੋਣ, ਤਾਂ ਜੋ ਭਾਈਚਾਰੇ ਤੇ ਵਾਧੂ ਦਬਾਅ ਨਾ ਪਾਇਆ ਜਾ ਸਕੇ। ਅਲਬਰਨੀ ਕਲੇਓਕੋਟ ਖੇਤਰੀ ਜ਼ਿਲ੍ਹੇ ਨੇ ਚਾਈਨਾ ਕ੍ਰੀਕ ਕੈਂਪਗਰਾਊਂਡ ਅਤੇ ਮਰੀਨਾ ਦੇ ਲਈ ਇੱਕ ਨਿਕਾਸੀ ਆਦੇਸ਼ ਵੀ ਜਾਰੀ ਕੀਤਾ ਹੈ। ਇਸ ਸਥਾਨ ਪੋਰਟ ਅਲਬਰਨੀ ਤੋਂ ਲਗਭਗ 15 ਕਿਲੋਮੀਟਰ ਦੱਖਣ ਪੱਛਮ ਦੇ ਵਿੱਚ ਸਥਿਤ ਲਗਭਗ 250 ਕੈਂਪ ਸਾਈਟਾਂ ਵਾਲਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਬੀਤੇ ਕਾਫੀ ਸਮੇਂ ਤੋਂ ਅੱਗਾਂ ਜੰਗਲੀ ਜਿਹੜੀਆਂ ਨੇ ਫੈਲੀਆਂ ਹੋਈਆਂ ਨੇ, ਜਿਸ ਨਾਲ ਪੂਰੇ ਕੈਨੇਡਾ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਕਈ ਟਨ ਜਗ੍ਹਾ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਤੇ ਕਈ ਲੋਕਾਂ ਦੀ ਰਿਹਾਇਸ਼ਾਂ ਵੀ ਸੜ ਚੁੱਕੀਆਂ ਨੇ। ਇੰਨਾ ਹੀ ਨਹੀਂ, ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਇੱਥੋਂ ਨਿਕਲ ਕੇ ਕਿਸੇ ਸੇਫ ਜਗ੍ਹਾ ਤੇ ਜਾਣ, ਤਾਂ ਜੋ ਉਹਨਾਂ ਦੇ ਵੱਲੋਂ ਇਹਨਾਂ ਜੰਗਲੀ ਅੱਗਾਂ ਤੇ ਕਾਬੂ ਪਾਇਆ ਜਾ ਸਕੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।